ਕੀ ਹਾਲ ਚਾਲ ਦੋਸਤੋ? ਇੱਕ ਵਾਰੀ ਬੋਲਦੇ ਫਿਰ ਜੱਟਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਰਾਂ ਨੂੰ। ਹੋਰ ਕੀ ਹਾਲ ਚਾਲ ਦੋਸਤੋ ਆਪਣੇ ਵੱਲੋਂ? ਕੈਮ ਸ਼ੈਮ ਜੋ? ਬਾਬਾ ਜੀ ਸ਼ਾਲੂ ਜੀ ਨੂੰ, ਕਿਰਪਾਲ ਜੀ ਨੂੰ, ਬਾਬਾ ਜੀ ਨੂੰ ਲੱਖ ਲੱਖ ਵਧਾਈਆਂ ਮੇਰੇ ਵੱਲੋਂ ਮੇਲੇ ਦੀਆਂ। ਬਾਬਾ ਜੀ ਮੋਗੇ ਵਾਲਿਆਂ ਨੂੰ ਵੀ ਲੱਖ ਲੱਖ ਵਧਾਈਆਂ ਮੇਰੇ ਵੱਲੋਂ। ਸਲਾਮ ਅਲੈਕੁਮ। ਹਾਂਜੀ ਜੀ, ਟੋਟੀਆਂ ਵਾਲਿਓ, ਕੀ ਹਾਲ ਚਾਲ ਆ ਭਰਾਵੋ ਸਾਰਿਆਂ ਦੇ? ਕਾਇਮ ਜੋ? ਹਾਂਜੀ ਜੀ, ਭਰਾ ਮੇਰੇ ਵਰੇਨੂ ਨਹੀਂ, ਜਿੰਨੇ ਭਰਾ ਆਪਣੇ ਨਾਲ, ਧੰਨਵਾਦ ਵੀਰਾਂ ਦਾ। ਲਾ ਦਈਏ। ਦੱਸੋ ਕਿਹੜਾ ਸੁਣਨਾ ਬਾਬਾ ਜੀ? ਇਸ਼ਕ ਜੀ ਲਾ ਦਈਏ।
ਆਇਓ।
ਓ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਓ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਓ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਹੱਸਣਾ ਨਹੀਂ ਮੇਰੇ ਭਰਾ ਬਣ ਕੇ, ਮਾੜਾ ਮਾੜਾ ਚੱਕ। ਹਾਂ, ਰੱਖ ਬੀਟ। ਮੁੰਡੇ ਲਈ ਜ਼ੋਰਦਾਰ ਤਾੜੀਆਂ ਮਾਰੋ ਯਾਰ, ਭਰਾ ਆ ਆਪਣਾ। ਸੋਨੂੰ ਜੱਫੀ ਪਾ ਕੇ ਘੁੱਟ ਕੇ ਯਾਰ। ਦੁਆ ਕਰਦਾ ਸਤਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ, ਤੈਨੂੰ ਤੇ ਤੇਰੇ ਪਰਿਵਾਰ ਨੂੰ।
Thank you. ਹੋ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਇਸ਼ਕ ਨਚਾਉਂਦਾ ਵੇ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਰੱਖ ਰੱਖ ਬੀਟ ਰੱਖ ਇੱਥੇ ਹੀ।
ਹੋ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਉਹ ਆਪਣਾ ਕੰਮ ਕਰ ਰਿਹਾ, ਤੁਸੀਂ ਆਪਣਾ ਕਰੀ ਜਾਓ।
ਹੋਰ ਦੱਸ ਦੋ, ਲਾ ਦਈਏ ਗਲੀ ਤੇਰੇ ਵਿੱਚ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ।
ਤਾਂ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ।
ਇੱਕ ਮਿੰਟ ਦੇਈ, ਇੱਕ ਮਿੰਟ ਬੋਲਾਂ ਯਾਰ। ਇਹ ਉਹ ਘੈਂਟ ਰੂਹ ਆ ਜਿਹਨੇ ਕਿਸੇ ਨੂੰ ਗਾਲ ਨਹੀਂ ਕੱਢਣੀ ਬਾਬਾ ਜੀ, ਜਿਹਨੂੰ ਕੋਈ ਲਾਲਚ ਨਹੀਂ। ਤੇ ਇਹ ਉਹ ਫੱਕਰ ਬੰਦਾ ਆ ਜਿਹਨੇ ਆਪਣੇ ਨਾਂ ਦੇ ਨਾਲ ਨਾਲ ਆਪਣਾ ਪਿੰਡ ਮਸ਼ਹੂਰ ਕਰਤਾ, ਨਹੀਂ ਤੇ ਇੱਥੇ ਅੱਡੀਆਂ ਤੱਕ ਜ਼ੋਰ ਲੱਗ ਜਾਂਦਾ। ਮਾਲਕ ਨੇ ਇਹਦੀ ਵੀ ਡਿਊਟੀ ਲਾਈ ਆ। ਇਹ ਬਹੁਤ ਘੈਂਟ ਰੂਹ ਆ, ਸੱਚੀਓ ਦਿਲੋਂ ਕਹਿਣਾ ਕਿ ਵਾਹਿਗੁਰੂ ਇਹਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਦੁਆ ਕਰਦਾ ਕਿ ਮਾਲਕ ਇਹਨੂੰ ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਦੇਵੇ ਯਾਰ, ਤੇ ਮੇਰੇ ਨਾਲੋਂ ਹਜ਼ਾਰਾਂ ਗੁਣਾ ਵੱਧ ਤਰੱਕੀ ਬਖਸ਼ੇ ਮਾਲਕ। ਇਹ ਬਹੁਤ ਘੈਂਟ ਰੂਹ ਆ ਯਾਰ। ਆਪਾਂ ਇਹਦੇ ਪੈਰਾਂ ਵਰਗੇ ਵੀ ਨਹੀਂ ਯਾਰ। ਆਪਾਂ ਹਜ਼ਾਰਾਂ ਹੀ ਪਾਪ ਕਰਦੇ ਆਂ ਦਿਹਾੜੀ 'ਚ, ਹਜ਼ਾਰਾਂ ਹੀ ਝੂਠ ਬੋਲਦੇ ਆਂ। ਸੱਚੀ ਗੱਲ ਹੈ ਕਿ ਨਹੀਂ? ਹਜ਼ਾਰਾਂ ਹੀ ਝੂਠ ਬੋਲਦੇ ਆਂ, ਹਜ਼ਾਰਾਂ ਹੀ ਪਾਪ ਕਰਦੇ ਆਂ, ਪਰ ਇਹ ਨਹੀਂ, ਇਹ ਤਾਂ ਫੱਕਰ ਬੰਦਾ ਯਾਰ। ਕੁਛ ਕੁ ਲੋਕ ਇਹਨੂੰ ਗਲਤ ਬੋਲੀ ਜਾਂਦੇ ਕਮੈਂਟਾਂ 'ਚ। ਨਹੀਂ ਯਾਰ, ਇਹ ਵੀ ਕਿਸੇ ਭੈਣ ਦਾ ਭਰਾ ਆ, ਇਹ ਵੀ ਕਿਸੇ ਮਾਂ ਦਾ ਪੁੱਤ ਆ। ਇਹਦੀ ਫੈਮਿਲੀ ਵੀ ਚਾਹੁੰਦੇ ਆ ਕਿ ਇਹ ਨਾਰਮਲ ਹੋਵੇ, ਪਰ ਬਹੁਤ ਘੈਂਟ ਆ, ਸਾਡੇ ਨਾਲੋਂ ਘੈਂਟ ਆ, ਕਿਉਂਕਿ ਪਾਪ ਨਹੀਂ ਕਰਦਾ, ਝੂਠ ਨਹੀਂ ਬੋਲਦਾ, ਕੋਈ ਲਾਲਚ ਨਹੀਂ। ਸਾਡੇ ਨਾਲੋਂ ਕਦੇ ਘੈਂਟ ਆ ਬਾਬਾ ਜੀ। ਇਹਦੇ ਨਾਮ ਤੇ ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰੋ ਯਾਰ, ਬਹੁਤ ਘੈਂਟ ਇਨਸਾਨ। ਆਪਾਂ ਤਾਂ ਤੇਰੇ ਪੈਰਾਂ ਵਰਗੇ ਵੀ ਨਹੀਂ ਭਰਾ।
Thank you ਜੀ, thank you ਭਰਾ। ਬਾਗੀ ਵਾਲਿਓ ਵੀ ਆਪਾਂ ਤੇ ਬਾਗੀ ਦੇ ਭਰਾ ਦੇ ਪਿੰਡੋਂ ਵੀ ਆਏ ਸੀ ਹੋ ਕੇ ਕਿ ਧੰਨਵਾਦ ਵੀਰੇ।
ਯਾਰ ਮੈਨੂੰ ਪਤਾ ਹੀ ਨਹੀਂ ਲੱਗਿਆ ਤੂੰ ਮੇਰੇ ਪਿੰਡ ਸੀਗਾ, ਮੈਂ ਤਾਂ ਤੈਨੂੰ ਹਫਤਾ ਰੱਖਦਾ ਬਾਬਾ।
ਆਪਾਂ ਤੇ ਵੀਰ ਦੇ ਦੇ ਪਿੰਡੋਂ ਹੀ ਹੋ ਕੇ ਆਏ ਸੀ, ਪ੍ਰੋਗਰਾਮ ਲਾ ਕੇ ਆਏ ਸੀ ਬਾਗੀ ਦੇ ਭਰਾ ਦੇ ਪਿੰਡੋਂ।
ਲਵ you ਵੀਰੇ, ਜਿਉਂਦਾ ਵਸਦਾ ਰਹਿ ਮੇਰਾ ਭਰਾ। ਫਿਰ ਤੋਂ ਦੁਆ ਕਰਦਾ ਕਿ ਵਾਹਿਗੁਰੂ ਤੈਨੂੰ ਮੇਰੇ ਹਿੱਸੇ ਦੀਆਂ ਵੀ ਖੁਸ਼ੀਆਂ ਦੇਵੇ, ਚੜ੍ਹਦੀ ਕਲਾ 'ਚ ਰਵੇਂ। ਮੇਰੇ ਕੋਲੇ ਟਾਈਮ ਬਹੁਤ ਘੱਟ ਆ ਵੀਰ ਬਣ ਕੇ, ਜੇ ਤੁਸੀਂ ਕਹੋ ਤਾਂ ਮੈਂ ਥੋੜਾ ਟਾਈਮ ਗਾ ਲਾਂ, ਕਿਉਂਕਿ ਅੱਗੇ ਸ਼ੋਅ 'ਚ ਵੇਟ ਹੋਈ ਜਾਂਦੀ ਮੇਰੀ। ਚੱਲ ਆਪਾਂ ਦੋਵੇਂ ਭਰਾ ਗਾਉਂਦੇ ਆ ਯਾਰ, ਰੱਖੀ ਗਾਣਾ। ਭਾਵੇਂ ਬੁਰਾ ਲੱਗੇ ਜੱਟੀਏ, ਗੱਲ ਮੂੰਹ ਤੇ ਕਹਿੰਨੇ ਆ, ਉੱਥੇ ਮੇਲਾ ਲੱਗ ਜਾਂਦਾ ਜਿੱਥੇ ਆਪਾਂ ਬਹਿਨੇ ਆ। ਓਏ
ਮੇਲਾ ਲੱਗ ਜਾਂਦਾ ਜਿੱਥੇ ਆਪਾਂ ਬਹਿੰਦੇ ਆ, ਓ ਮੇਲਾ ਲੱਗ ਜਾਂਦਾ ਜਿੱਥੇ ਆਪਾਂ ਬਹਿੰਦੇ ਆ, ਮੇਲਾ ਲੱਗ ਜਾਂਦਾ,
ਇੱਕ ਤਾੜੀ ਸਾਈਆਂ ਦੇ ਨਾਂ ਤੇ, ਇਹਨਾਂ ਫੱਕਰਾਂ ਦੇ ਨਾਂ ਤੇ।
ਮੇਲਾ ਲੱਗ ਜਾਂਦਾ,
ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਵੱਡਾ ਉਪਰਾਲਾ। ਪਰ ਬਾਬਾ ਜੀ ਮੈਂ ਮਾਫੀ ਚਾਹੂੰਗਾ ਕਿਉਂਕਿ ਮੈਂ ਅੱਗੇ ਟਾਈਮ ਦਿੱਤਾ ਸੀਗਾ।
ਲੱਗ ਜਾਂਦਾ
ਸਾਈਂ ਸ਼ਾਲੂ ਸ਼ਾਹ ਜੀ, ਸਾਈਂ ਗੁਰਪਾਲ ਸ਼ਾਹ ਜੀ, ਕਿਉਂਕਿ ਤੁਸੀਂ ਮੇਰੀ ਮਜਬੂਰੀ ਸਮਝਦੇ ਹੋ। ਸੱਚਿਓ ਜਿੰਨਾ ਕਰਾਊਡ ਆ, ਮੇਰਾ ਦਿਲ ਕਰਦਾ ਮੈਂ ਪੰਜ ਚਾਰ ਘੰਟੇ ਗਾਵਾਂ, ਪਰ ਅੱਗੇ ਟਾਈਮ ਦੇ ਬੈਠਾ, ਤੁਹਾਡੇ ਵਰਗੇ ਭਰਾ ਵੇਟ ਕਰੀ ਜਾਂਦੇ ਯਾਰ। ਮੈਂ ਡੇਢ ਘੰਟੇ ਦਾ ਖੜਾ, ਪਰ ਮੈਂ ਗਾ ਕੇ ਜਾਊਂਗਾ, ਅਜੇ ਨਹੀਂ ਜਾਂਦਾ। ਭਾਵੇਂ ਬੁਰਾ ਲੱਗੇ ਜੱਟੀਏ, ਗੱਲ ਮੂੰਹ ਤੇ ਕਹਿੰਦੇ ਆ, ਉੱਥੇ ਮੇਲਾ ਲੱਗ ਜਾਂਦਾ ਜਿੱਥੇ ਆਪਾਂ ਬਹਿੰਦੇ ਆ। ਓਏ
ਮੇਲਾ ਲੱਗ ਜਾਂਦਾ ਜਿੱਥੇ ਆਪਾਂ ਬਹਿੰਦੇ ਆ, ਉਹ ਤੇਰਾ ਲੱਗ ਜਾਂਦਾ ਜਿੱਥੇ ਆਪਾਂ ਬਹਿੰਦੇ ਆ।
ਕਿਰਦਾਰ ਬੋਲਦੇ ਨੇ, ਸਾਨੂੰ ਪੈਂਦੀ ਲੋੜ ਨਹੀਂ, ਆ ਦੁੱਖੀ ਤਿੱਖੀ ਨਾ ਫਿੱਟ ਪੈਂਦਾ ਜੋੜ ਨਹੀਂ। ਓ
ਦੁੱਖੀ ਤਿੱਖੀ ਨਾਲ ਪੈਂਦਾ ਜ਼ੋਰ ਨਹੀਂ, ਓ ਦੁੱਖੀ ਤਿੱਖੀ ਨਾਲ ਪੈਂਦਾ ਜ਼ੋਰ ਨਹੀਂ।
ਗੱਭਰੂ ਵੱਖਰਾ ਦਿਸਦਾ ਏ ਭਾਵੇਂ ਖੜੇ ਕਤਾਰਾਂ 'ਚ, ਅਸਲੀ ਅਸਲੀ ਰੱਖੇ ਨੇ ਸੱਜਣ ਨਸਲੀ ਰੱਖੇ ਨੇ, ਆ ਦੋਗਲਿਆਂ ਲਈ ਥਾਂ ਨੀ ਜੱਟੀਏ।
ਕਾਰਾਂ ਚ ਨਾ ਯਾਰਾਂ ਅਸਲੀ ਅਸਲੀ ਰੱਖੇ ਨੇ, ਸੱਜਣ ਨਸਲੀ ਰੱਖੇ ਨੇ, ਓ ਦੋਗਲਿਆਂ ਲਈ ਥਾਂ ਨੀ ਜੱਟੀਏ, ਕਾਰਾਂ ਚ ਨਾ ਯਾਰਾਂ ਚ।
ਮਾਝੇ ਵਾਲੇ ਛੇਤੀ ਮੰਨਦੇ ਨਹੀਂ ਜੇ ਕਿਤੇ ਪਿਆਰ ਕਰ ਲੈਣ ਤੇ। ਕਹਿੰਦੇ ਸੋਨੂੰ ਮੈਨੂੰ ਦੋ ਮਿੰਟ ਮੈਕ ਦੇਗਾ ਆ, ਦੋਨੇ ਭਰਾ ਇਕੱਠੇ ਗਾਉਣਾ ਆਪਾਂ।
ਹਾਂਜੀ।
ਸੋ ਕੀ ਕਹਿੰਦੇ? ਕਹਿੰਦਾ ਸੋਨੂੰ ਕਹਿੰਦਾ ਕਹਿੰਦਾ ਪੁੱਛ ਬਾਪੂ ਨੂੰ ਪਿਆਰ ਨਾਲ ਮੰਨਣਾ ਕਿ ਬੀਮਰ ਚ ਮਾਰਾਂ ਫੈਰ ਨੀ। ਓਏ ਉਦੋਂ ਨੀ ਉਹ sonu sito wala ਮੰਨਦਾ ਹੈ ਛਿੜੀ ਹੁੰਦੀ ਜਦੋਂ ਲਹਿਰ ਨਹੀਂ।
ਜਦੋਂ ਲਹਿਰਨੀ।
ਇਹ ਲਹਿਰ, ਇਹ ਲਹਿਰ ਉਹ ਨਹੀਂ ਕਿ ਪ੍ਰੈਗਾ ਛਕ ਲਿਆ ਤੇ ਲਹਿਰ ਚੜ ਗਈ। ਇਹ ਲਹਿਰ ਉਹ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੇ ਭਰਾ, ਮੈਂ ਦੋ ਪੇਨ ਕਿਲਰਾਂ ਲੈ ਕੇ ਸਟੇਜ ਤੇ ਆਇਆ, ਮੇਰੇ ਤਿੰਨ ਸ਼ੋਅ ਸੀਗੇ ਅੱਜ, ਮੇਰੇ ਕੋਲ ਖੜ ਨਹੀਂ ਹੋ ਰਿਹਾ, ਪਰ ਮੈਨੂੰ ਲਹਿਰ ਚੜੀ ਆ ਕਿ ਮੈਨੂੰ ਕੰਮ ਮਿਲਿਆ, ਮੈਨੂੰ ਮੇਰੇ ਕੰਮ ਦਾ ਸਰੂਰ ਆ ਕਿ ਮੈਂ ਬਹੁਤ ਗਰੀਬ ਪਰਿਵਾਰ ਚੋਂ ਉੱਠਿਆ ਤੇ ਵਕਤ ਦੀ ਹਿੱਕ ਪਾੜ ਕੇ ਉੱਠਿਆ, ਮੈਂ ਕਿਸੇ ਦਾ ਸਹਾਰਾ ਨਹੀਂ ਲਿਆ।
ਸੱਤੇ ਵੀਰ, ਇੱਥੇ ਆ ਸਾਡੇ ਗੱਲ ਸੁਣੀ ਮੇਰੀ,
ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਰਿਕਵੈਸਟ ਕਰਦਾ ਹੱਥ ਜੋੜ ਕੇ, ਨਸ਼ਾ ਨਹੀਂ ਕਰਨਾ। ਤੁਸੀਂ ਆਪਣੇ ਮਾਂ ਪਿਓ ਲਈ ਸਟਾਰ ਹੋ, ਸਭ ਤੋਂ ਵੱਡੇ ਸਟਾਰ।
ਗੱਲ ਸੁਣੀ ਸੱਤੇ ਵੀਰ।
ਜੇ ਤੁਸੀਂ ਆਪਣੇ ਮਾਂ ਪਿਓ ਨੂੰ ਖੁਸ਼ੀਆਂ ਦਿੰਦੇ ਹੋ, ਦੋ ਟਾਈਮ ਦੀ ਰਜਮੀ ਰੋਟੀ ਦਿੰਦੇ ਹੋ, ਚੰਗਾ ਲੀੜਾ ਕੱਪੜਾ ਦਿੰਦੇ ਹੋ, ਤਾਂ ਤੁਸੀਂ ਸਟਾਰ ਹੋ।
ਬਾਬਾ ਸ਼ਾਲੂ ਜੀ ਸ਼ਾਹ ਜੀ।
ਜ਼ਰੂਰੀ ਨਹੀਂ ਕਿ ਤੁਹਾਡੇ ਮਿਲੀਅਨ ਫਾਲੋਅਰ ਆ ਇੰਸਟਾਗ੍ਰਾਮ ਤੇ ਤਾਂ ਸਟਾਰ ਹੋ, ਨਹੀਂ, ਤੁਸੀਂ ਸਟਾਰ ਹੋ ਯਾਰ। ਮੇਰੇ ਲਈ ਤੁਸੀਂ ਆਪਣੇ ਮਾਂ ਪਿਓ ਲਈ ਸਾਰੇ ਸਟਾਰ ਹੋ।